ਅਸਲਾਮ ਵਾਲੇਕਮ ਵੀਵਰਸ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਬਹੁਤ ਜ਼ਿਆਦਾ ਇੰਟਰਸਟਿੰਗ ਹੈ ਪਹਿਲਾਂ ਆਪਾਂ ਵੀਡੀਓ ਦੇਖਦੇ ਆ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ ਔਰ ਵੀਡੀਓ ਨੂੰ ਐਂਡ ਟਿਕਰ ਲਾਜ਼ਮੀ ਦੇਖਿਓ ਦੇਹ ਧਾਰੀਆਂ ਦੀ ਤਰ੍ਹਾਂ ਨਹੀਂ ਤੇਰੇ ਕੰਨਾਂ 'ਚ ਨਾਮ ਦੇ ਤਾਂ ਗਾਂ ਨਾ ਦੱਸੀ ਆ ਜਿਹੜੇ ਬਹੁਤੇ ਦੇਹ ਧਾਰੀਆਂ ਕੋ ਨਾਮ ਲੈਣ ਜਾਂਦੇ ਆ ਨਾ ਉਹ ਆਂਦੇ ਨਾਮ ਦੱਸੋਗੇ ਨਹੀਂ ਬਾਬਾ ਜੀ ਨੇ ਕਿਹਾ ਅੱਗੇ ਨਾ ਦੱਸਿਓ ਕਿਉਂ ਜੀ ਜਿਹੜੇ ਬਹੁਤੇ ਲੋਕ ਬਾਬਿਆਂ ਕੋ ਨਾਮ ਲੈਂਦੇ ਉਹ ਕੀ ਆਂਦੇ ਭਲਾ ਬਾਬਾ ਜੀ ਨੇ ਨਾਮ ਦਿੱਤਾ ਬੋਲੋ ਭਲਾ ਅਸਲ ਚ ਗੱਲ ਇਹ ਆ ਵੀ ਦਿੱਤਾ ਨਾਮ ਸਰ ਨੂੰ ਇੱਕੋ ਹੀ ਹੁੰਦਾ ਵਾ ਪਰ ਉਹ ਜਦੋਂ ਦੱਸਣਾ ਹੀ ਨਹੀਂ ਕਿਸ ਨੂੰ ਹੁਣ ਮੰਨ ਲਓ ਆ ਸਾ 100 ਬੰਦਾ ਇੱਕ ਬਾਬੇ ਕੋਲ ਚਲ ਜੇ ਤੇ 100 ਬੰਦੇ ਨੂੰ ਇੱਕੋ ਨਾਮ ਬਾਬੇ ਦੇਤਾ ਉਹ ਆਂਦੇ ਦੱਸੀ ਨਾ ਅੱਗੇ ਅੱਛਾ ਘਰ ਵਾਲੇ ਨੂੰ ਲੱਗਦਾ ਕਿ ਮੇਰਾ ਨਾਮ ਮੇਰੇ ਘਰ ਵਾਲੇ ਨਾਲੋਂ ਵੱਡਾ ਹੋਣਾ ਤੇ ਘਰ ਵਾਲੇ ਨੂੰ ਲੱਗਦਾ ਕਿ ਮੇਰਾ ਮੈਨੂੰ ਪਾਪਾ ਜੀ ਨੇ ਨਾਮ ਦਿੱਤਾ ਉਹ ਸਪੈਸ਼ਲ ਹੋਣਾ ਵਾ ਦੱਸਣਾ ਨਹੀਂ ਕਿਸੇ ਨੂੰ ਪਰ ਸਾਡੇ ਗੁਰੂ ਨੇ ਆਖਿਆ ਕੋਠੇ ਚੜ ਕੇ ਰੌਲਾ ਪਾ ਜਿਹੜਾ ਤੈਨੂੰ ਰੱਬ ਦੇ ਨਾਮ ਬਾਰੇ ਪਤਾ ਲੱਗਾ ਕੋਠ ਰਹਿ ਮੈਂ ਕੋਠਰੀ ਪਰਮ ਕੋਠੀ ਵਿਚਾਰ ਕੋਠ ਰਹਿ ਮੈਂ ਕੋਠਰੀ ਸਰੀਰ ਇਹ ਕੋਠਾ ਹੈ ਦਿਮਾਗ ਇੱਕ ਨਿੱਕੀ ਜੀ ਇਹਦੇ ਵਿੱਚ ਕੋਠੜੀ ਹੈ ਸਰੀਰ ਕੋਠਾ ਵਾ ਦਿਮਾਗ ਇਹਦੇ ਵਿੱਚ ਨਿੱਕੀ ਜੀ ਕੋਠੜੀ ਹੈ ਕੋਠ ਰਹਿ ਮੈਂ ਪਰਮ ਕੋਠੀ ਵਿਚਾਰ ਗੁਰਦਿਨੀ ਬਸਤ ਕਬੀਰ ਕੋ ਲੇਵੋ ਬਸਤ ਸਮਾਰ ਕਬੀਰ ਨੂੰ ਇਹ ਵਸਤੂ ਦੇ ਦਿੱਤੀ ਕਿ ਇਹਨੂੰ ਸਮਾੜ ਕੇ ਰਖਲਾ ਤੇ ਫਗਤ ਕਬੀਰ ਜੀ ਕਹਿੰਦੇ ਰੱਬ ਜੀ ਵਸਤੂ ਐਡੀ ਪਿਆਰੀ ਫਿਰ ਹੁਣ ਮੈਂ ਆਪਣੇ ਕੋਲ ਤੇ ਨਹੀਂ ਰੱਖਾਂਗਾ ਕਬੀਰ ਦੀ ਸੰਸਾਰ ਕੋ ਨਹੀਂ ਦੀ ਸੰਸਾਰ ਪੜੋ ਕਬੀਰ ਦੀ ਸੰਸਾਰ ਕੋ ਨਹੀਂ ਦੀ ਸੰਸਾਰ ਕੋ ਲੀਨੀ ਜਸਮਾਸਤ ਕਪਾਗ ਭਗਤ ਕਬੀਰ ਜੀ ਲੈ ਗਏ ਤੁਰ ਕੇ ਕਦੇ ਮੈਂ ਤੇ ਵੰਡਾਂਗਾ ਪਾਈ ਸੰਸਾਰ ਨੂੰ ਤੇ ਲਵੇਗਾ ਉਹ ਹੀ ਜਿਵੇਂ ਟੀਚਰਾਂ ਦਾ ਮੈਂ ਤੇ ਸਭ ਨੂੰ ਪੜਾਵਾਂਗਾ ਪਰ ਜਿਹੜਾ ਪੜ੍ਹਨਾ ਚਾਹੇਗਾ ਉਹ ਪੜ ਜਾਏਗਾ ਜਿਹੜਾ ਨਹੀਂ ਪੜ੍ਹੇਗਾ ਉਹ ਰਹਿ ਜਾਏਗਾ ਆਪ ਫਰਕ ਹੈ ਜੀ ਦੁਨੀਆ ਦੇ ਡੇਰੇਦਾਰਾਂ ਨਾਲੋਂ ਸਾਡੇ ਗੁਰੂ ਦਾ ਸਾਡੇ ਗੁਰੂ ਨੇ ਆਖਿਆ ਨਾਮ ਕੰਨਾਂ 'ਚ ਨਹੀਂ ਦੇਣਾ ਖਾਵੇਂ ਖਰਚੇ ਰਲ ਮਿਲ ਪਾਈ ਪੋਟ ਆਵੇ ਵਸਦੋ ਜਾਈ ਪੋਟ ਆਵੇ ਵਸਦੋ ਜਾਈ ਜੇ ਪਤੀ ਪਤਨੀ ਦੋਵਾਂ ਨੇਕ ਕੇ ਗੁਰੂ ਦਾ ਨਾਮ ਲਿਆ ਹੋਵੇ ਖੰਡੇ ਦੀ ਪਾਹ ਛਕੀ ਹੋਵੇ ਬਾਣੀ ਪੜ੍ਹੀ ਹੋਵੇ ਖੰਡੇ ਦੀ ਪਾਹ ਲੈ ਕੇ ਅਮਰਤਾਰੀ ਹੋ ਕੇ ਤੇ ਪਤੀ ਸਹੇਰੇ ਕਵੇਗਾ ਭਾਗਾ ਵਾਲੀ ਉਠ ਤੂੰ ਚਾਹ ਪਾਣੀ ਤਿਆਰ ਕਰ ਮੈਂ ਤੈਨੂੰ ਬੋਲ ਬੋਲ ਕੇ ਉੱਚੀ ਉੱਚੀ ਨਿਤਨੇਮ ਸੁਣਾਉਣਾ ਨਾਲੇ ਆਪਣਾ ਨਿਤਨੇਮ ਪੂਰਾ ਹੋ ਜਾਊ ਨਾਲੇ ਘਰ ਦਾ ਕੰਮ ਪੂਰਾ ਹੋ ਜਾਊ ਉਦੋਂ ਤੱਕ ਨਾਲੇ ਬਾਣੀ ਪੜਾਂਗੇ ਨਾਲੇ ਘਰ ਦੇ ਕੰਮ ਮੁੜ ਕੇ ਤੂੰ ਵੀ ਆਪਣੇ ਕੰਮ ਕਰੀ ਮੈਂ ਵੀ ਆਪਣੇ ਕੰਮ ਕਰਦੇ ਚੱਲ ਜਾਵਾਂ ਤੇ ਜੇ ਦੋਵਾਂ ਦਾ ਬਾਬਾ ਹੀ ਵੱਖਰਾ ਹੋਇਆ ਉਹਨੇ ਕਿਹਾ ਮੈਂ ਤੇ ਆਹ ਪਾਠ ਕਰਨਾ ਉਹਨੇ ਕਿਹਾ ਮੈਂ ਤੇ ਪਹਿਲਾਂ ਜੋਤ ਜਗਾਉਣੀ ਹੈ ਫਿਰ ਬਾਬਾ ਜੀ ਦੀ ਫੋਟੋ ਰੱਖਣੀ ਹੈ ਮੈਂ ਤੇ ਆਹ ਸ਼ਬਦ ਪੜਨਾ ਘਰ ਦੇ ਵਿੱਚ ਹੀ ਟਕਰਾ ਗਿਆ ਨਾ ਸਾਰਾ ਕੁਝ ਵਿਚਾਰ ਤਾਰਕ ਟਕਰਾ ਸਾਰਿਆਂ ਕਰਾਂ ਦੇ ਨਸ਼ਾ ਨਹੀਂ ਹੈਗਾ ਪੈਣੋ ਉਹ ਗੁਰੂ ਕੇ ਪਿਆਰੇ ਸਿੱਖੋ ਹਰ ਘਰ ਚ ਲੜਾਈ ਨਸ਼ਾ ਨਹੀਂ ਬਹੁਤੇ ਆ ਘਰਾਂ ਵਿੱਚ ਧਾਰਮਿਕ ਵਿਚਾਰ ਤਾਲਾ ਕਰਕੇ ਵੀ ਕਲੇਸ਼ ਪਏ ਹੋਏ ਨੇ ਜੇ ਗੁਰੂ ਇੱਕ ਹੋਵੇ ਇੱਕ ਵਿਚਾਰ ਧਾਰਾ ਹੋਵੇ ਇੱਕ ਨਿਤਨੇਮ ਹੋਵੇ ਇੱਕ ਬਾਣੀ ਹੋਵੇ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਇਕੱਠੇ ਬਹਿ ਕੇ ਪਰਿਵਾਰ ਦੇ ਜੀ ਨਿਤਨੇਮ ਕਰਨ ਤੇ ਪਰਿਵਾਰ ਦਾ ਜੀ ਕਵੇ ਭਾਗਾ ਵਾਲੀਏ ਮੈਂ ਉੱਚੀ ਉੱਚੀ ਬੋਲ ਕੇ ਤੈਨੂੰ ਸੁਣਨਾ ਸੁਣ ਵੱਡਾ ਆਖੇ ਸਭ ਕੋ ਇਹ ਕੇਵਲ ਵੱਡਾ ਡੀਟਾ ਹੋਏ ਕੀਮਤ ਪਾਏ ਨਾ ਕਿਹਾ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੇ ਗਹਿਰਾ ਕੋਈ ਨਾ ਜਾਣੇ ਤੇਰਾ ਤੂੰ ਨਾਲ-ਨਾਲ ਦੋ-ਦੋ ਪ੍ਰਸ਼ਾਦੇ ਤਿਆਰ ਕਰ ਲੈ ਉਧਰੋਂ ਨੇ ਤੇ ਨੇ ਪੂਰਾ ਹੋ ਜੂ ਬਾਅਦ ਚ ਆਪਾਂ ਪ੍ਰਸ਼ਾਦਾ ਸ਼ਕ ਲਵਾਂਗੇ। ਕਰ ਸਾ ਸੰਗ ਹੋ ਗਿਆ ਨਾ। ਕਰ ਮੋਲ ਵਧੀਆ ਬਣ ਗਿਆ ਨਾ। ਗੁਰੂ ਸਾਨੂੰ ਵਿਚਾਰ ਧਾਰਕ ਤੌਰ ਤੇ ਕਰਦਾ ਹੈ। ਇਸ ਕਰਕੇ ਆਓ ਉਸ ਕਹ ਨੂੰ ਸਮਝੋ। ਸ਼ਬਦ ਕਿੰਨਾ ਪਿਆਰਾ ਵਰਤਿਆ ਇੱਥੇ। ਕਹਿੰਦੇ ਬਿਨ ਸਤਗੁਰ ਕਿਨੇ ਨਾ ਪਾਇਓ ਬਿਨ ਸਤਗੁਰ ਕਿਨੇ ਨਾ ਪਾਇਆ ਸਤਗੁਰ ਵਿੱਚ ਆਪ ਰੱਖਿਓ। ਕਰ ਪ੍ਰਗਟ ਆਖ ਸੁਣਾਇਆ। ਸਤਗੁਰ ਮਿਲਿਆ ਸਦਾ ਮੁਕਤ ਹੈ ਸਾਰੇ ਬੋਲੋ ਸਤਗੁਰ ਮਿਲਿਆ ਸਦਾ ਮੁਕਤ ਹੈ ਅਸਾ ਸਤਗੁਰ ਆਪ ਮੁਕਤ ਹੈ ਤਾਂ ਹੀ ਮੁਕਤ ਕਰਦਾ ਨਾ ਸਾਨੂੰ ਨਰਾਇਣਨਰਪਤ ਨਮਸਕਾਰ ਹੈ ਨਰਾਇਣਨਰਪਤ ਨਮਸਕਾਰ ਐਸੇ ਗੁਰ ਕੋ ਬਲ ਬਲ ਜਾਈਏ ਐਸੇ ਗੁਰ ਕੋ ਬਲ ਬਲ ਜਾਈਏ ਆ ਮੁਕਤ ਮੋਹ ਤਾਰੈ ਗੁਰੂ ਜੀ ਪਹਿਲਾਂ ਆਪ ਮੁਕਤ ਨੇ ਮੁਕਤ ਨੇ ਚਮਕੌਰ ਦੀ ਗੜੀ ਚ ਮੋਹ ਨੂੰ ਸਾੜ ਕੇ ਪਿਆਰ ਸੀ ਭਾਈ ਧਰਮ ਸਿੰਘ ਭਾਈ ਮਾਨ ਸਿੰਘ ਤੇ ਭਾਈ ਦਇਆ ਸਿੰਘ ਵਰਗੇ ਪਿਆਰੇ ਸਿੱਖਾਂ ਨਾਲ ਲੈ ਕੇ ਤੁਰਿਆ ਤੇ ਆਪਣੇ ਸਭ ਜਾਂ ਦੇ ਦੀਆਂ ਲਾਸ਼ਾਂ ਦੇ ਲਾਗੂ ਦੀ ਲੰਗ ਹੈ ਮੋਹ ਨੂੰ ਸਾੜਿਆ ਮਹਾਰਾਜ ਜੀ ਆਪ ਮੁਕਤ ਹੈ ਇੱਥੇ ਬੰਦਾ ਆਪਣੇ ਬੱਚੇ ਪਾਲਣ ਲਈ ਲੋਕਾਂ ਨਾਲ ਠੱਗੀਆਂ ਮਾਰਦਾ ਸਕੇ ਭਰਾਵਾਂ ਦੇ ਗਲ ਵੜਨ ਦਾ ਆਪਣੇ ਬੱਚੇ ਪਾਲਣ ਲਈ ਤੇ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਨਹੀਂ ਸੀ ਮਾਰੇ ਨੇ ਉਹਨਾਂ ਨੂੰ ਬਚਾਉਣ ਲਈ ਆਪਣੇ ਜਿਗਰ ਦੇ ਟੋਟੇ ਵੀ ਵਾਰ ਦਿੱਤੇ ਕਿਸੇ ਨੇ ਮੋਹ ਨੂੰ ਸੜਦਿਆਂ ਵੇਖਣਾ ਤੇ ਸੁਰਤ ਚਮਕੌਰ ਸਾਹਿਬ ਦੀ ਗੜੀ ਚ ਲੈ ਕੇ ਜਾਓ ਦੁਨੀਆਂ ਦੇ ਤਖਤੇ ਤੇ ਤੁਹਾਨੂੰ ਐਸ ਹਾਨ ਦਾ ਇਤਿਹਾਸ ਨਹੀਂ ਮਿਲੇਗਾ ਕਿਤੇ ਨਹੀਂ ਮਿਲੇਗਾ ਨਹੀਂ ਤੇ ਲੋਕ ਵੱਡੇ ਵੱਡੇ ਪੁੱਤਰ ਇੱਕ ਚੀਜ਼ ਐਸੀ ਹੈ ਪਸ਼ੂ ਪੰਛੀ ਵੀ ਆਪਣੇ ਬੱਚਿਆਂ ਵੱਲ ਵੇਖ ਕੇ ਚੀਕਾਂ ਮਾਰਫਟ ਦੇ ਨੇ ਕਿਸ ਮਿੱਟੀ ਦੇ ਬਣੇ ਸੰਦਾਤਾ ਕਦੀ ਸੋਚ ਕੇ ਵੇਖਿਓ ਬਾਪ ਪੁੱਤਰ ਦੀ ਤੇ ਕਿਤੇ ਰਜਾਈ ਚੋਂ ਬਾਹਰ ਰਾਤ ਬਾਹਰ ਰਹਿ ਜੇ ਨਾ ਮਾਂ ਸਿਰੇ ਉੱਠ ਕੇ ਕੋਸਦੀ ਐ ਮੇਰੀ ਅੱਖ ਕਿਉਂ ਲੱਗੀ ਮੇਰੇ ਪੁੱਤਰ ਦੀ ਰਾਤ ਬਾਹ ਠਰ ਗਈ ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਆਪਣੇ ਪੋਤਰੀਆਂ ਨੂੰ ਤਿੰਨ ਰਾਤਾਂ ਲੈ ਕੇ ਬੈਠੀ ਸੀ ਕੋਈ ਦੇਣਾ ਦੇ ਸਕਦਾ ਹੈ ਮਾਤਾ ਗੁਜਰ ਕੌਰ ਜੀ ਦਾ ਤਿੰਨ ਰਾਤਾਂ ਠੰਡੇ ਬੁਰਜ ਵਿੱਚ ਤਸੀਹੇ ਵਖਰੇ ਦਿੱਤੇ ਗਏ ਸ਼ਹੀਦ ਵਖਰੇ ਹੋ ਗਏ ਚੇਤਾ ਰੱਖਿਓ ਇਤਿਹਾਸ ਗਵਾਹ ਹੈ ਸਤਗੁਰ ਮਿਲਿਆ ਸਦਾ ਮੁਕਤ ਹੈ ਸਤਿਗੁਰੂ ਕੌਣ ਹੈ ਜਿਹੜਾ ਆਪ ਮੁਕਤ ਹੈ ਵਕਾਰਾਂ ਤੋਂ ਬੰਦਨਾ ਤੋਂ ਤਾਂ ਹੀ ਤੇ ਆਖਿਆ ਸੀ ਜੋ ਜੋ ਦੀਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਮਾਨਸਿਕ ਰੋਗਾਂ ਨਾਲ ਸੰਸਾਰ ਪੀੜ ਤੇ ਗੁਰੂ ਨਹੀਂ ਪੀੜਦਾ ਗੁਰੂ ਨੂੰ ਇੱਕ ਵੀ ਰੋਗ ਨਹੀਂ ਹੈ ਕਾਮ ਦਾ ਕ੍ਰੋਧ ਦਾ ਲੋਭ ਦਾ ਮੋਹ ਦਾ ਜੇ ਗੁਰੂ ਚ ਹੁੰਦਾ ਗੁਰੂ ਇੱਕ ਕਦਮ ਨਾ ਤੁਰਦਾ ਅੱਗੇ ਗੁਰੂ ਨੇ ਪ੍ਰਵਾਹ ਨਹੀਂ ਕੀਤੀ ਇਹ ਨਾ ਗੱਲਾਂ ਦੀ ਇਸ ਕਰਕੇ ਸਤਿਗੁਰ ਮਿਲਿਆ ਸਦਾ ਮੁਕਤ ਹੈ ਜਿਨ ਵਿੱਚੋਂ ਮੋ ਚੁਕਾਇਆ ਗੁਰੂ ਨੇ ਆਪ ਤੇ ਆਪਣੇ ਅੰਦਰੋਂ ਮੋਹ ਖਤਮ ਕੀਤਾ ਹੀ ਕੀਤਾ ਜਿਹੜਾ ਗੁਰੂ ਕੋਲੋਂ ਗੁਰੂ ਦਾ ਪੁੱਤਰ ਬਣ ਕੇ ਆਇਆ ਗੁਰੂ ਨੇ ਕਿਹਾ ਆ ਜਾ ਮੇਰੇ ਬੱਚਿਆ ਜੇ ਮੇਰੇ 'ਚ ਮੋਹ ਨਹੀਂ ਤੇ ਮੈਂ ਰਹਿਣ ਤੇਰੇ 'ਚ ਵੀ ਨਹੀਂ ਦੇਣਾ ਤੇਰੇ 'ਚ ਵੀ ਪਿਆਰ ਪੈਦਾ ਕਰਾਂਗਾ ਕਦੀ ਬੰਦਾ ਸਿੰਘ ਬਹਾਦਰ ਦੇ ਕੋਲੋਂ ਹਿਰਨ ਮਰਦੀ ਹੈ ਤੇ ਵਿਰਾਗੀ ਬਣਦਾ ਗੁਰੂ ਦਾ ਥਾਪੜਾ ਲੈਣ ਦੀ ਧੀਰ ਸੀ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਦਿਲ ਕਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ ਅੱਜ ਮੋਹ ਨਹੀਂ ਅੱਜ ਉਹਦੇ ਅੰਦਰ ਪਿਆਰ ਹੈ ਮਨੁੱਖਤਾ ਦੇ ਪੱਲੇ ਲਈ ਯੋद्धा ਸ਼ਹਾਦਤ ਦਾ ਜਾਂ ਪੀ ਗਿਆ ਕੋ ਦੇਣ ਦੇ ਸਕਦਾ ਹੈ ਪੜ੍ਹੋ ਆਪਣਾ ਇਤਿਹਾਸ ਪੜ੍ਹੋ ਮਾਂ ਦਾ ਖਿਰਦਾ ਵਲੁੰਧਰਿਆ ਜਾਂਦਾ ਜਦੋਂ ਬੱਚਾ ਬੱਚੇ ਨੂੰ ਛਰੀਟ ਆਉਂਦੀ ਹੈ ਕਿਤੇ ਪਰ ਬੱਚਿਆਂ ਦੇ ਵੀ ਨਿੱਕੇ ਨਿੱਕੇ ਟੁਕੜੇ ਕਰਕੇ ਮਾਵਾਂ ਦੇ ਗਲਾਂ 'ਚ ਹਾਰ ਪਾਏ ਗਏ ਨਿੱਕੇ ਨਿੱਕੇ ਮਾਸੂਮ ਬੱਚੇ ਤਾਂ ਉਹਨੇ ਜਾ ਸੁੱਟ ਕੇ ਥੱਲੇ ਨੇਜੇ ਚ ਬੱਚਾ ਪਰੋਇਆ ਗਿਆ ਵਿੱਚੋਂ ਕੱਢ ਕੇ ਲੱਕੜ ਦੀ ਮੁੱਢੀ ਤੇ ਰੱਖ ਕੇ ਪੈਰਾਂ ਵਾਲੇ ਬੰਨੇ ਟੁੱਕਿਆ ਗਿਆ ਵਿੱਚੋਂ ਦੀ ਰस्सियां ਲਗਾ ਕੇ ਮਾਵਾ ਦੇ ਗਲਾਂ 'ਚ ਹਾਰ ਪਾ ਦਿੱਤੇ ਗਏ ਜਿੰਨੇ ਵਿੱਚੋਂ ਮੋਹ ਚਕਾਇਆ ਅਜ ਮੋਹ ਨੇ ਮਾਰ ਛੱਡੀ ਜੀ ਦੁਨੀਆ ਮੋਹ ਔਗਣ ਹੈ ਪਿਆਰ ਗੋਣ ਹੈ ਮੋਹ ਚਿਕੜ ਹੈ ਪੰਕਜ ਮੋਹ ਪੱਗ ਨਹੀਂ ਚੱਲੇ ਹਮ ਦੇਖਾ ਤਹ ਡੂਬੀਲੇ ਤੇ ਚਿਕੜ ਵਿੱਚ ਸੱਚ ਦੱਸਿਓ ਤੁਰਨਾ ਔਖਾ ਹੁੰਦਾ ਨਾ ਦਾਰ ਹੁੰਦਾ ਕਿਤੇ ਪੈਰ ਤਿਲਕ ਨਾ ਜਾਏ ਅੱਜ ਦੁਨੀਆ ਤਿਲਕ ਕਿਉ ਰਹੀ ਹੈ ਜੀ ਤਿਲਕ ਰਹੀ ਹੈ ਦੁਨੀਆ ਮੋਹ ਦੇ ਚਿਕੜ ਵਿੱਚ ਤਿਲਕ ਰਹੀ ਹੈ ਭਰਾ ਭਰਾ ਦਾ ਨਹੀਂ ਬਣ ਰਿਆ ਮਾਂ ਪੁੱਤ ਭੈਣ ਭਰਾ ਰਿਸ਼ਤੇਦਾਰ ਸਾਖ ਸੰਬੰਧੀ ਰੋ ਜੀ ਪੰਕਜ ਮੋਹ ਪਾਗ ਨਹੀਂ ਚੱਲੇ ਮਾਰੇ ਦੇ ਹਮ ਦੇਖਾ ਤਹਿ ਡੁੱਬੀ ਅਲੇ ਮੋਹ ਨੂੰ ਸਾੜ ਕੇ ਤੇ ਅੰਦਰ ਪਿਆਰ ਪੈਦਾ ਕਰੀਏ ਜਾਲ ਮੋਹ ਕਸਮਸ ਕਰ ਮੋਹ ਨੂੰ ਸਾੜ ਕੇ ਤੇ ਸ਼ਾਈ ਬਣਾਈਏ ਜਾਲ ਮੋਹ ਕਾਸ ਮਾਸ ਕਰ ਮਤ ਕਾਗਦ ਮਤ ਨੂੰ ਪੇਪਰ ਬਣਾ ਮਤ ਕਾਗਦ ਕਰ ਸਾਰ ਭਾਉ ਕਲਮ ਪਿਆਰ ਨੂੰ ਕਲਮ ਬਣਾ ਲਾ ਕਰ ਚੇਤ ਲਖਾਰੀ ਚੇਤ ਨੂੰ ਲਖਾਰੀ ਬਣਾ ਲਾ ਤੇ ਫਿਰ ਕੀ ਕਰ ਗੁਰ ਪੁਸ਼ ਗੁਰੂ ਨੂੰ ਪੁਸ਼ ਕੇ ਲਿਖੀ ਐਵੇਂ ਪਖੰਡੀਆਂ ਮਗਰ ਨਾ ਲਗੀ ਗੁਰ ਪੁਸ਼ ਲੇਖ ਵਿਚਾਰ ਲੇਖ ਨਾਮ ਸਲਾ ਲੇਖ ਲੇਖ ਅੰਤ ਨਾ ਪਾਰਾ ਵਾਰ ਜਿੱਥੇ ਲੇਖਾਂ ਮੰਗਿਏ ਤਿੱਥੇ ਹੋਏ ਸੱਚਾ ਨਿਸ਼ਾਨ ਉਹ ਲਿਖਾ ਲਿਖੀ ਕਿ ਜਿਸ ਲੇਖੇ ਨੂੰ ਲਿਖਣ ਤੋਂ ਬਾਅਦ ਤੈਨੂੰ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਪਵੇ ਕਰਮ ਆਤਾ ਸੁਭਾ ਚੰਗਾ ਬਣਾਈ ਇਸ ਕਰਕੇ ਸਤਗੁਰ ਮਿਲੇ ਸਦਾ ਮੁਕਤ ਹੈ ਜਿਨੇ ਵਿੱਚੋਂ ਮੋ ਚੁਕਾਇਆ ਗੁਰੂ ਘਰੋਂ ਕੀ ਮਿਲਦਾ ਜੀ ਅਸੀਂ ਤੇ ਆਟਾ ਦਾਲ ਮੰਗ ਕੇ ਮੁੜ ਜਾਂਦੇ ਮਹਾਰਾਜ ਕੋਠੀ ਦੇ ਦਿਓ ਮਹਾਰਾਜ ਘਰ ਦੇ ਦਿਓ ਮਹਾਰਾਜ ਪੋਤਾ ਵਿਆਹ ਲੱਗ ਜਾਏ ਮਹਾਰਾਜ ਦੁਕਾਨ ਬਣ ਜਾਏ ਮਹਾਰਾਜ ਘਰ ਓਏ ਚੀਜ਼ਾਂ ਪੁੱਤਰਾਂ ਧੀਆਂ ਨੇ ਕਮਾਈਆਂ ਕਰਕੇ ਬਣਾ ਲੈਣੀਆਂ ਗੁਰੂ ਕੋਲੋਂ ਮੰਗੋ ਦਾਤਾ ਮੋ ਸਾੜ ਦਿਓ ਅੰਦਰ ਪਿਆਰ ਪੈਦਾ ਕਰ ਦਿਓ ਬੱਚੇ ਨੇਕ ਹੋ ਗਏ ਤੇ ਘਰ ਕਈ ਬਣਾ ਲੈਣੇ ਸਾਡੇ ਬੱਚਿਆਂ ਨੇ। ਵਸਤੂ ਵੱਡੀ ਮੰਗੋ। ਪਦਾਰਥ ਵੱਡਾ ਮੰਗੋ। ਕੋਈ ਬੰਦਾ ਕਿਸੇ ਵੱਡੇ ਅਫਸਰ ਕੋਲ ਜਾ ਕੇ ਨਿੱਕੀ ਜੀ ਮੰਗ ਮੰਗੇ ਤੇ ਅਫਸਰ ਆਂਦਾ ਯਾਰ ਮੇਰੀ ਤੋਹੀਨ ਕਰ ਰਿਹਾ ਤੂੰ। ਤੂੰ ਮੇਰੇ ਅਹੁਦੇ ਦੇ ਹਿਸਾਬ ਨਾਲ ਮੇਰੇ ਕੋਲੋਂ ਵਸਤੂ ਮੰਗ। ਵੋ ਲੋ ਗੁਰੂ ਕੇ ਪਿਆਰੇ ਹੋ। ਕਿਸੇ ਅਫਸਰ ਦੇ ਕੋਲ ਜਾ ਕੇ ਕਿਸੇ ਮਨਿਸਟਰ ਦੇ ਸਾਹਮਣੇ ਜਾ ਕੇ ਬੰਦਾ ਕਹੇ ਜੀ ਸਾਡੀ ਗਲੀ ਕੱਚੀ ਹੋ ਕਹਿੰਦਾ ਯਾਰ ਆਪਣੇ ਲੋਕਲ ਕਿਸੇ ਬੰਦੇ ਨੂੰ ਕਹਦੇ ਐਡੇ ਵੱਡੇ ਕੰਮ ਐਡਾ ਵੱਡਾ ਅਫਸਰ ਤੇ ਗੱਭ ਕਿਹੜਾ ਕਹਿਣ ਡਿਆ ਤੂੰ ਮੈਨੂੰ ਏਡੀ ਕਾਇਨਾਤ ਨੂੰ ਚਲਾਉਣ ਵਾਲਾ ਪਰਮੇਸ਼ਰ ਸ੍ਰਿਸ਼ਟੀ ਨੂੰ ਪਾਲਣ ਵਾਲਾ ਪਰਮੇਸ਼ਰ ਜਿਹਦੇ ਭੈ ਚ ਸੂਰਜ ਤੇ ਚੰਦਰਮਾ ਚੱਲਦੇ ਹੋਣ ਮੈਂ ਪਤਾ ਗਿਆ ਨਾ ਸਾਰਾ ਕੰਮ ਛੱਡ ਕੇ ਮੇਰਾ ਗੋਡਾ ਠੀਕ ਕਰੋ ਰੱਬ ਜੀ ਪਹਿਲਾਂ ਮੇਰਾ ਮੋਡਾ ਠੀਕ ਕਰੋ ਉਹ ਕਹਿੰਦਾ ਐਕਸਰਸਾਈਜ਼ ਕਰੇ ਤੇ ਐਵੇਂ ਠੀਕ ਹੋ ਜਾਣਾ ਮੈਨੂੰ ਹੋਰ ਕੋਈ ਕੰਮ ਦੱਸ ਮੇਰੇ ਅਹੁਦੇ ਦੇ ਹਿਸਾਬ ਨਾਲ ਕੰਮ ਦੱਸ ਤੂੰ ਮੇਰੇ ਕੋਲ ਨਿੱਕੀਆਂ ਨਿੱਕੀਆਂ ਮੰਗਾ ਨਾ ਮੰਗ ਅਹੀਂ ਤੇ ਅੱਜ ਉਲਟਾ ਕੰਮ ਹੋ ਗਿਆ ਤੂੰ ਸੁਲਤਾਨ ਕਹਾ ਹਾਂ ਮੀਆਂ ਤੇਰੀ ਕਵਨ ਵਡਾਈਓ ਪਾਦਸ਼ਾਹਾਂ ਦਾ ਪਾਦਸ਼ਾਹ ਵਾ ਅਹੀਂ ਨਿੱਕੇ ਨਿੱਕੇ ਗਰਜਾਂ ਲੈ ਕੇ ਤੁਰੇ ਫਿਰਦੇ ਆ ਮੰਗਾ ਰੱਖੋ ਵੱਡੀ ਦਾਤਾ ਮੈਨੂੰ ਦੁਨਿਆਵੀ ਵਸਤੂ ਨਹੀਂ ਚਾਹੀਦੀ ਮੇਰੇ ਅੰਦਰੋਂ ਮੋਹ ਮੁਕਾ ਦੇਓ ਮੇਰੇ ਅੰਦਰੋਂ ਔਗਣ ਮੁਕਾ ਦੇਓ ਇਹ ਦੁਨੀਆਂ ਦੇ ਪਦ ਜਿੱਦਣ ਤੁਹਾਡੀ ਅਰਦਾਸ ਵੱਡੀ ਹੋਈ ਨਾ ਤੁਹਾਡੇ ਕੋਲ ਪਦਾਰਥ ਸਾਹਮਣੇ ਵੀ ਨਹੀਂ ਜਾਣੇ ਸੱਚੀ ਗੱਲ ਤੇ ਸੋ ਵੀਵਰਸ ஏਸੀ ਅੱਜ ਦੀ ਵੀਡੀਓ ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਜਿਹੜੀ ਬਹੁਤ ਜ਼ਿਆਦਾ ਇੰਟਰਸਟਿੰਗ ਸੀ ਔਰ ਇਹ ਗੱਲਾਂ ਜਿਹੜੀਆਂ ਨੇ ਬੜੀਆਂ ਸਹੀ ਕਰਦੇ ਨੇ ਹੱਕ ਤੇ ਸੱਚ ਤੇ ਕਰਦੇ ਨੇ ਔਰ ਇਹਨਾਂ ਦੀਆਂ ਗੱਲਾਂ ਜਿਹੜੀਆਂ ਨਾ ਸੁਣਨ ਵਾਲੀਆਂ ਹੁੰਦੀਆਂ ਹਨ ਔਰ ਜਿਹੜੀ ਇਹ ਗੱਲਬਾਤ ਕਰਨ ਦੇ ਸੀ ਕਿ ਸਾਨੂੰ ਬਾਬਾ ਬਾਬਿਆਂ ਨੂੰ ਕਿ ਬੁੱਢੀ ਦਾ ਬਾਬਾ ਮੰਨਣਾ ਕਿਸੇ ਹੋਰ ਬਾਬੇ ਨੂੰ ਮੰਨਦੀ ਹੈ ਸ਼ੋਹਰ ਕਿਸੇ ਔਰ ਨੂੰ ਸਾਸ ਕਿਸੇ ਔਰ ਨੂੰ ਇਹ ਗਲਤ ਹੈ ਕਿਉਂਕਿ ਉਹਨੇ ਨਾ ਉਹਨਾਂ ਨੇ ਇੱਕ ਦੂਸਰੇ ਦੇ ਉਹਨਾਂ ਨੂੰ ਖਿਲਾਫ ਕਰਨਾ ਅਗਰ ਅਸੀਂ ਇੱਕ ਰੱਬ ਨੂੰ ਇੱਕ ਉਨਕਾਰ ਨੂੰ ਮੰਨਾਂਗੇ ਤੇ ਸਾਡਾ ਘਰ ਜਿਹੜਾ ਉਹਦੇ ਵਿੱਚ ਵੀ ਅਮਨੋ ਇਮਾਨ ਸਕੂਨ ਰਹੇਗਾ ਅਗਰ ਅਸੀਂ ਅਲੱਹਾ ਦਾ ਅਲੱਦਾ ਮੰਨਾਂਗੇ ਤੇ ਉਹ ਇੱਕ ਲੜਾਈ ਝਗੜਾ ਹੀ ਪੈ ਰਹੇਗਾ ਕਿਉਂਕਿ بیوی ਕਹੇਗੀ ਕਿ ਸ਼ੋਹਰ ਮੇਰੀ ਮੰਨੇ ਮੇਰੇ ਬਾਬੇ ਨੂੰ ਮੰਨੇ ਤੇ ਸ਼ੋਹਰ ਕਹੇਗਾ ਕਿ ਔਰਤ ਮੇਰੀ ਨੂੰ ਮੰਨੇ ਇਹ ਜਿਹੜੇ ਬਾਬੇ ਬੂਹੇ ਹੁੰਦੇ ਆ ਨਾ ਇਹ ਸਿਰਫ ਟੰਗੀ ਹੁੰਦੇ ਆ ਇਹ ਕੁਝ ਵੀ ਨਹੀਂ ਹੈ اور ਸਾਨੂੰ ਸਿਰਫ ਇੱਕ ਓਨਕਾਰ ਇੱਕ ਅੱਲਾ ਨੂੰ ਮੰਨਣਾ ਚਾਹੀਦਾ ਉੰਦੀ ਹੀ ਤਾਲੀਮਾਤ ਸਾਨੂੰ ਅਮਲ ਕਰਨਾ ਚਾਹੀਦਾ ਵੇ ਬਾਕੀ ਉਹਨਾਂ ਨੇ ਜਿਹੜੀ ਗੱਲ ਕਰਨ ਦੇ ਸੀ ਛੋਟੇ ਸਾਹਿਬਜ਼ਾਦਿਆਂ ਦੀ ਛੋਟੇ ਸਾਹਿਬਜ਼ਾਦੇ ਨੀਆਂ ਵਿੱਚ ਚੁਣੇ ਗਏ ਦੋ ਚਮਕੌਰ ਦੀ ਸਾਹਿਬਜ਼ਾਦੇ ਜਿਹੜੇ ਸੀ ਚਮਕੌਰ ਦੀ ਲੜਾਈ 'ਚ ਸ਼ਹੀਦ ਹੋ ਗਏ ਔਰ ਬਾਪ ਐਸਾ ਬਹਾਦਰ ਜਿਗਰ ਵਾਲਾ ਕਿ ਆਪਣੇ ਬੇਟਿਆਂ ਦੇ ਪਾਸ ਦੇ ਗੁਜ਼ਰਿਆ ਔਰ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਤਾਂ ਚਾਦਰਾਂ ਪਾ ਦੀਏ ਉਹਨਾਂ ਨੇ ਪਟਕਾ ਪਾਉਣ ਲੱਗੇ ਉਹਨਾਂ ਨੇ ਕਿਹਾ ਨਹੀਂ ਅਗਰ ਪਟਕਾ ਪਾਉਣਾ ਤੇ ਸਭ ਜਿਹੜੇ ਸ਼ਹੀਦ ਹੋਏ ਉਹਨਾਂ ਤੇ ਪਟਕਾ ਪਾਉਣਾ ਵੈ ਮੇਰੇ ਸਿਰਫ ਸਾਹਬਜ਼ਾਦਿਆਂ ਤੇ ਨਹੀਂ ਪਾਉਣਾ ਮੈਂ ਕਿੰਨੀ ਐ ਐਸੀ ਦਲੇਰੀ ਔਰ ਮਾਤਾ ਗੁਜਰ ਕੋਰ ਜੀ ਠੰਡੇ ਬੁਰਜਾਂ ਦੇ ਵਿੱਚ ਅ ਅਸੀਂ ਤੇ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਔਰ ਉਹ ਜੀ ਦਾਦੀ ਦਾ ਜਿਗਰਾ ਚੈੱਕ ਕਰੋ ਕਿ ਉਹਨੇ ਪਤਾ ਸੀ ਕਿ ਇਹਨਾਂ ਨੇ ਸ਼ਹੀਦ ਹੋ ਜਾਣਾ ਮੈਂ ਨਹੀਂ ਚ ਚੁੰਨ ਦਿੱਤਾ ਜਾਣਾ ਲੇਕਿਨ ਫੇਰ ਵੀ ਉਹਨਾਂ ਨੂੰ ਪੇਜ ਦਿੱਤਾ ਮੈਂ ਕਿੰਨੀ ਐ ਐਸੀ ਮਾਤਾ ਜੀ ਦਾ ਜਿਗਰਾ ਸੀਨਾ ਔਰ ਸਾਨੂੰ ਇਹਨਾਂ ਦੀ ਜਿਹੜੀ ਸ਼ਹੀਦੀ ਹੈ ਨਾ ਇਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਔਰ ਆਪਣੇ ਬੱਚਿਆਂ ਨੂੰ ਵੀ ਇਹ ਇਤਿਹਾਸ ਜਿਹੜਾ ਨਾ ਦੱਸਦੇ ਰਹਿਣਾ ਚਾਹੀਦਾ ਵਾ ਕਿਉਂਕਿ ਇਹ ਕਿਹੜਾ ਕੋਈ ਇੱਕ ਦਿਨ ਵਾਸਤੇ ਉਹਨਾਂ ਦਾ ਕੀ ਸ਼ਹੀਦੀ ਸੀ ਇਹ ਸਾਨੂੰ ਹਮੇਸ਼ਾ ਕਿ ਅਸੀਂ ਦਸੰਬਰ ਚ ਹੀ ਯਾਦ ਰੱਖੀਏ ਇਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਵਾ ਔਰ ਅਗਰ ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਰਾਵਾਂਗੇ ਉਹਨਾਂ ਦੇ ਅੰਦਰ ਵੀ ਜਜ਼ਬਾ ਪੈਦਾ ਹੋਏਗਾ ਇਹੋ ਜਿਹਾ ਇਮੋਸ਼ਨ ਪੈਦਾ ਹੋਣਗੇ ਮੈਂ ਕਿੰਨੀ ਹੈ ਬਹੁਤ ਵਧੀਆ ਇਹਨਾਂ ਦੀ ਕਥਾ ਸੀ ਔਰ ਆਖਰ ਤੇ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਸਾਨੂੰ ਆਪਣਾ ਲੇਖਾ ਚੰਗਾ ਬਣਾਉਣਾ ਚਾਹੀਦਾ ਔਰ ਬਿਲਕੁਲ ਸਾਨੂੰ ਇਹੋ ਜਿਹਾ ਆਪਣਾ ਲੇਖਾ ਬਣਾਉਣਾ ਚਾਹੀਦਾ ਕਿ ਸਾਨੂੰ ਹਿੰਦੀ ਤੇ ਸ਼ਰਮਿੰਦਗੀ ਨਾ ਹੋਵੇ ਅਸੀਂ ਆਪਣੇ ਬੋਲ ਆਪਣੇ ਅਮਲ ਅਸੀਂ ਸਭ ਕੁਝ ਸਾਨੂੰ ਇੰਨਾ ਅੱਛਾ ਬਣਾਉਣਾ ਚਾਹੀਦਾ ਵੈ ਕਿ ਸਾਨੂੰ ਕਿਸੇ ਦੇ ਸਾਹਮਣੇ ਕਦੀ ਵੀ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਪਵੇ ਸਾਡੀ ਹਰ ਕੋਈ ਤਾਰੀਫ ਕਰੇ ਕਿਉਂਕਿ ਅਸੀਂ ਅਗਰ ਅੱਛਾ ਰੁਈਆ ਰੱਖਾਂਗੇ ਅੱਛਾ ਕਿਸੇ ਦੇ ਨਾਲ ਬੋਲਾਂਗੇ ਤੇ ਉਹ ਇਹ ਨਹੀਂ ਉਹ ਕਹੇਗਾ ਕਿੰਨਾ ਅੱਛਾ ਸਾਨੂੰ ਨਹੀਂ ਕਹੇਗਾ ਕਹੇਗਾ ਇਹਦੇ ਮਾਪ ਪਾਪ ਨੇ ਇਹਦੀ ਕਿੰਨੀ ਅੱਛੀ ਤਰਬੀਅਤ ਕੀਤੀ ਸਾਨੂੰ ਆਪਣਾ ਰਵਈਆ ਆਪਣੀ ਹਰ ਚੀਜ਼ ਨੂੰ ਇੱਕ ਅੱਛਾ ਲੋਕਾਂ ਦੇ ਨਾਲ ਰੱਖਣਾ ਚਾਹੀਦਾ ਕਿਉਂਕਿ ਇਹੀ ਸਾਡਾ ਸੁਭਾਅ ਹੋਣਾ ਚਾਹੀਦਾ ਇਹੋ ਜਿਹਾ ਹੀ ਸਾਡਾ ਸਾਡਾ ਤਰੀਕਾ ਕਰ ਹੋਣਾ ਚਾਹੀਦਾ ਮੈਂ ਕਿੰਨੀ ਇਹਨਾਂ ਦੀ ਕਥਾ ਬਹੁਤ ਵਧੀਆ ਹੁੰਦੀ ਹੈ ਇਹਨੂੰ ਸੁਣਨਾ ਚਾਹੀਦਾ ਵੈ ਔਰ ਤੁਹਾਨੂੰ ਕਿਹੋ ਜਿਹੀ ਵੀਡੀਓ ਵਡਿਓ ਲੱਗੀ ਗੁੰਮਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਔਰ ਇਸ ਪ੍ਰਚਾਰ ਨੂੰ ਨਾ ਤੁਸੀਂ ਜ਼ਿਆਦਾ ਜ਼ਿਆਦਾ ਸ਼ੇਅਰ ਵੀ ਕਰਿਆ ਕਰੋ ਕਿਉਂਕਿ ਇਹ ਵੀਡੀਓ ਬੜੀਆਂ ਵਧ ਗਿਆ ਵੇ ਕਿਸੇ ਵਾਸਤੇ ਸਦਕਾ ਜਰ ਗਿਆ ਬਣ ਸਕਦੀਆਂ ਨੇ ਬਾਕੀ ਤੁਸੀਂ ਗੁੰਮਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਵੀ ਜ਼ਰੂਰ ਕਰਨਾ